ਤਸਵੀਰਾਂ ਦਿਖਾ ਦਿੰਨੇ ਆ ਕਿਉਂਕਿ Ludhiana ਤੋਂ ਫਿਰੋਜ਼ਪੁਰ ਜਾਣ ਵਾਲੇ, ਫਰੀਦਕੋਟ, ਮੋਗਾ ਜਾਣ ਵਾਲੇ ਲੋਕ ਨੇ, ਉਹਨਾਂ ਵਾਸਤੇ ਬਹੁਤ ਲਾਜ਼ਮੀ ਹੈ। ਇਹ Ludhiana ਦੀ ਫਿਰੋਜ਼ਪੁਰ ਰੋਡ ਹੈ ਜਿੱਥੇ ਵੱਡੀ ਪੁਲਿਸ ਬਲ ਤੈਨਾਤ ਕੀਤਾ ਗਿਆ। ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਤੈਨਾਤ ਕੀਤੇ ਗਏ ਨੇ। ਇਸ ਰੋਡ ਨੂੰ ਬੰਦ ਕਰ ਦਿੱਤਾ ਗਿਆ। ਵੇਵਜ਼ ਮਾਲ, ਜਿਹੜਾ ਵੇਵ ਮਾਲ ਕਿਹਾ ਜਾਂਦਾ, ਇਹ ਉਸ ਦੇ ਬਾਹਰ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਬਿਲਕੁਲ ਕੰਪਲੀਟ ਬੰਦ ਕਰ ਦਿੱਤਾ ਗਿਆ। ਸੋ ਲੋਕ ਜਿਹੜੇ Ludhiana ਤੋਂ ਕਿਤੋਂ ਵੀ ਆ ਰਹੇ ਨੇ, Ludhiana ਐਂਟਰ ਕਰ ਰਹੇ ਨੇ, ਉਹਨਾਂ ਨੇ ਫਿਰੋਜ਼ਪੁਰ, ਮੋਗਾ ਜਾਣਾ ਹੈ ਜਾਂ ਫਿਰ ਉਹਨਾਂ ਨੇ ਅੱਗੇ ਕੋਟਕਪੂਰਾ ਜਾਣਾ ਹੈ, ਫਰੀਦਕੋਟ ਜਾਣਾ ਹੈ, ਮਲੋਟ, ਮੁਕਤਸਰ, ਅਬੋਹਰ ਜਾਣਾ ਹੈ, ਤਾਂ ਆਹੀ ਸੜਕ ਹੈ ਮੁੱਖ ਜਿੱਥੋਂ ਲੋਕ ਹੋ ਕੇ ਜਾਂਦੇ ਨੇ। ਇਹ ਰੋਡ ਕੰਪਲੀਟ ਬੰਦ ਕਰ ਦਿੱਤਾ ਗਿਆ, ਡਾਇਵਰਜਨਸ ਬਣਾ ਦਿੱਤੀਆਂ ਗਈਆਂ। Ludhiana ਦੇ ਵਿੱਚ ਨਹਿਰ ਤੋਂ ਡਾਇਵਰਜਨ ਇੱਕ ਬਣਾਈ ਗਈ ਹੈ, ਪਿੱਛੋਂ ਵੀ ਬੰਦ ਕੀਤਾ ਗਿਆ, ਕੰਪਲੀਟ ਪੁਲਿਸ ਲੱਗੀ ਹੋਈ ਹੈ। ਨਹਿਰ ਤੋਂ ਹੋ ਕੇ ਲੋਕ ਪੱਖੋਵਾਲ ਰੋਡ ਤੋਂ ਰੂਟ ਡਾਇਵਰਟ ਹੋ ਕੇ ਪਿੰਡਾਂ ਚੋਂ, ਝਾਂਡੇ, ਥਰੀਕੇ ਚੋਂ ਹੋ ਕੇ ਬੱਦੋਵਾਲ ਪਹੁੰਚ ਰਹੇ ਨੇ ਔਰ ਬੱਦੋਵਾਲ ਤੋਂ ਅੱਗੋਂ ਫਿਰ ਉਹੀ ਰੋਡ ਜਿਹੜਾ ਹੈ, ਫਿਰੋਜ਼ਪੁਰ ਰੋਡ ਹੈ ਜਿਹੜਾ, ਉਹ ਅੱਗੇ ਖੁੱਲਿਆ ਹੋਇਆ। ਸੋ ਇਹ ਜੋ ਧਰਨਾ ਕਿਸਾਨਾਂ ਦੇ ਵੱਲੋਂ ਲਾਇਆ ਗਿਆ, ਇਹ ਚੁੰਗੀ ਦੇ ਨੇੜੇ ਜੋ ਧਰਨਾ ਜਦੋਂ Ludhiana ਐਂਟਰ ਕਰਦੇ ਆ ਉੱਥੋਂ ਲਾਇਆ ਗਿਆ। ਚਾਰ ਚੁਫੇਰੇ ਜਿਹੜਾ ਇਹ ਮੁੱਖ ਚੌਂਕ ਜਿਹੜਾ ਹੈਗਾ, ਇਹ ਤੁਹਾਨੂੰ ਦਿਖਾ ਦਿੰਨੇ ਆ। ਸੱਜੇ ਹੱਥ ਲੋਧੀ ਕਲੱਬ ਨੂੰ ਜਾਣ ਵਾਲੀ ਜੋ ਰੋਡ ਹੈ, ਲੋਧੀ ਕਲੱਬ ਥਾਣੀ ਦੀ ਇਸ ਰੋਡ ਤੋਂ ਹੋ ਕੇ ਝਾਂਡੇ ਵੱਲ ਜਾਇਆ ਜਾ ਸਕਦਾ ਹੈ। ਕੀਜ਼ ਹੋਟਲ ਤੋਂ ਡਾਇਵਰਜਨ ਹੈ, ਉੱਥੋਂ ਝਾਂਡੇ ਵੱਲ ਨੂੰ ਜਾਇਆ ਜਾ ਸਕਦਾ ਹੈ। ਔਰ ਇਹ ਪਿੱਛੇ ਜੋ ਲੋਕ ਨੇ, ਅਗਰ ਨਗਰ ਤੋਂ ਪਿੱਛੇ ਫਿਰੋਜ਼ਪੁਰ ਰੋਡ ਤੇ ਸਿਰਫ ਅੱਗੇ ਉਹਨਾਂ ਲੋਕਾਂ ਨੂੰ ਆਉਣ ਦਿੱਤਾ ਜਾ ਰਿਹਾ ਜਿਨ੍ਹਾਂ ਨੂੰ ਕੋਈ ਕੰਮ ਹੈ। ਜਿਹੜੀਆਂ ਬਾਹਰ ਦੀਆਂ ਜਾਂ ਵੱਡੀਆਂ ਲੌਂਗ ਰੂਟ ਗੱਡੀਆਂ ਨੇ, ਉਹ ਪਿੱਛੇ ਹੀ ਰੋਕ ਲਈਆਂ ਗਈਆਂ ਨੇ। ਕਿਸਾਨਾਂ ਦੇ ਵੱਲੋਂ ਸੜਕ ਬੰਦ ਕਰ ਦਿੱਤੀ ਗਈ ਹੈ, ਧਰਨਾ ਹੈ, ਜਾਮ ਹੈ ਔਰ ਬੱਸਾਂ ਜਿਹੜੀਆਂ ਨੇ ਉਹ ਦੂਜੇ ਰੂਟ ਤੋਂ ਹੋ ਕੇ ਜਾ ਰਹੀਆਂ। ਤਸਵੀਰਾਂ ਦਿਖਾ ਦਿੰਨੇ ਆ ਕਿ ਲੋਕ ਜਾ ਰਹੇ ਨੇ, ਲੋਕਾਂ ਨੂੰ ਰੋਕਿਆ ਜਾ ਰਿਹਾ, ਅੱਗੇ ਧਰਨੇ ਵਾਲੇ ਪਾਸੇ ਨਹੀਂ ਜਾਣ ਦਿੱਤਾ ਜਾ ਰਿਹਾ, ਚਾਹੇ ਉਹ ਮੋਟਰਸਾਈਕਲ ਤੇ ਹੋਣ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਮੁਲਾਜ਼ਮ ਇਸ ਵੇਲੇ ਲੋਕਾਂ ਨੂੰ ਰੋਕ ਰਹੇ ਨੇ, ਰੂਟ ਡਾਇਵਰਟ ਕਰ ਰਹੇ ਨੇ। ਕਿੱਥੇ ਜਾਣਾ ਭਾਜੀ? ਮੁੱਲਾਂਪੁਰ। ਮੁੱਲਾਂਪੁਰ ਜਾਣਾ ਹੈ। ਸੋ ਇਹ ਦੇਖ ਸਕਦੇ ਹੋ ਕਿ ਮੁੱਲਾਂਪੁਰ ਜਾਣ ਵਾਸਤੇ ਇਹਨਾਂ ਨੂੰ ਹੁਣ ਰੂਟ ਡਾਇਵਰਟ ਕਰਕੇ ਜਾਣਾ ਪਊਗਾ, ਜਾਂ ਤਾਂ ਨਹਿਰ ਦੇ ਸੱਜੇ ਜਾਂ ਖੱਬੇ ਹੋ ਕੇ ਕਿਸੇ ਵੀ ਰੂਟ ਤੋਂ ਮੁੱਲਾਂਪੁਰ, ਜਾਂ ਫਿਰ ਇਸ ਰਾਹ ਤੋਂ ਲੋਧੀ ਕਲੱਬ ਦੇ ਰੋਡ ਤੋਂ ਹੋ ਕੇ ਅੱਗੋਂ ਝਾਂਡੇ ਪਿੰਡ ਚੋਂ ਹੋ ਕੇ ਬੱਦੋਵਾਲ ਤੇ ਬੱਦੋਵਾਲ ਤੋਂ। ਸੋ ਇਹ ਬਹੁਤ ਲਾਜ਼ਮੀ ਹੈ ਲੁਧਿਆਣੇ ਰਹਿਣ ਵਾਲੇ ਲੋਕਾਂ ਵਾਸਤੇ ਤੇ ਬਾਹਰੋਂ ਆਉਣ ਵਾਲੇ ਲੋਕਾਂ ਵਾਸਤੇ ਕਿ Ludhiana ਸ਼ਹਿਰ ਦੇ ਵਿੱਚ ਮੁੱਖ ਫਿਰੋਜ਼ਪੁਰ ਰੋਡ ਜਿਹੜਾ ਮੁੱਖ ਮਾਰਗ ਹੈ, ਹਾਈਵੇ ਹੈ, ਉਹ ਬਲੌਕ ਕਰ ਦਿੱਤਾ ਗਿਆ। ਇਹ ਸੜਕ ਆਮ ਤੌਰ ਤੇ ਤੁਹਾਨੂੰ ਖਚਾਖਚ ਭਰੀ ਨਜ਼ਰ ਆਉਂਦੀ ਸੀ, ਕੰਪਲੀਟ ਬੰਦ ਖਾਲੀ ਇਹ ਰੋਡ ਇਸ ਵੇਲੇ ਤੁਹਾਨੂੰ ਇਸ ਕਰਕੇ ਨਜ਼ਰ ਆ ਰਹੀ ਹੈ ਕਿ ਦੋਹਾਂ ਪਾਸੋਂ ਪੁਲਿਸ ਵੱਡੀ ਗਿਣਤੀ ਦੇ ਵਿੱਚ ਲਗਾ ਦਿੱਤੀ ਗਈ ਹੈ।
ਹੈਵੀ ਫੋਰਸਸ ਇੱਥੇ ਲਗਾਈਆਂ ਗਈਆਂ। ਕਿਸਾਨ ਧਰਨੇ ਨੂੰ ਲੈ ਕੇ ਹਾਈ ਕੋਰਟ ਤੱਕ ਕੱਲ ਮਾਮਲਾ ਪਹੁੰਚ ਗਿਆ ਸੀਗਾ। ਕਿਸਾਨ ਬਜਿੱਦ ਨੇ, ਕਿਸਾਨ ਡਟੇ ਹੋਏ ਆ, ਆਪਣਾ ਰਾਸ਼ਨ ਪਾਣੀ ਨਾਲ ਲੈ ਕੇ ਆਏ ਨੇ। ਮੰਗਾਂ ਪੂਰੀਆਂ ਹੋਣ ਤੱਕ ਆਰ ਜਾਂ ਪਾਰ ਦੀ ਲੜਾਈ ਦੀ ਗੱਲ ਕੀਤੀ ਜਾ ਰਹੀ ਹੈ। ਕਿਸਾਨ ਪਿੱਛੇ ਨਹੀਂ ਹਟਣਗੇ, ਐਸਾ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਹੈ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, Ludhiana.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।